ਕਰ ਸੰਗ ਸਾਧੂ ਚਰਨ ਪਖਾਰੈ, ਸੰਤ ਧੂਰ ਤਨ ਲਾਵੈ। ਕਹਿੰਦੇ ਜਿਹੜੇ ਸਾਧੂ ਨੇ, ਸਾਧੂ ਸਾਧ ਇਹਦਾ ਮਤਲਬ ਹੈ ਜਿੰਨੇ ਮਨ ਨੂੰ ਸਾਧਿਆ ਹੈ, ਜਿੰਨੇ ਮਨ ਕਾਬੂ ਵਿੱਚ ਕੀਤਾ ਹੋਇਆ ਹੈ, ਜਿਨੇ ਮਨ ਨੂੰ ਪ੍ਰਬੋਧਿਆ ਹੋਇਆ ਹੈ, ਜਗਾਇਆ ਹੋਇਆ ਹੈ, ਐਸੇ ਮਹਾਪੁਰਸ਼ਾਂ ਦੇ ਚਰਨ ਧੋਇਆ ਕਰ, ਉਹਨਾਂ ਦੀ ਸੰਗਤ ਕਰਿਆ ਕਰ। ਪਖਾਰੈ, ਪਖਾਰੋ, ਸਿੱਧੇ ਜੇ ਭਾਵ ਨੇ, ਪਖਾਲਣਾ ਪੰਜਾਬੀ 'ਚ ਜਿਹਨੂੰ ਆਪਾਂ ਕਹਿੰਦੇ ਆ, ਧਵਾਉਣਾ, ਸਾਫ਼ ਕਰਨਾ। ਕਹਿੰਦੇ ਸਾਧੂਆਂ ਦੇ ਚਰਨ ਪਖਾਲਿਆ ਕਰ ਤੇ ਉਹਨਾਂ ਸਾਧੂਆਂ ਦੀ ਚਰਨ ਧੂੜੀ ਮਸਤਕ ਨੂੰ ਲਾਇਆ ਕਰ, ਸਰੀਰ ਨੂੰ ਲਾਇਆ ਕਰ। ਸਾਧੂ ਲਫ਼ਜ਼ ਵੀ ਹੈ, ਸੰਤ ਲਫ਼ਜ਼ ਵੀ ਹੈ। ਸੰਤ ਦਾ ਭਾਵ ਵੀ ਰਲਦਾ ਮਿਲਦਾ ਹੈ ਜਿਹਨੇ ਇੰਦਰੇ ਸ਼ਾਂਤ ਕਰ ਲਏ। ਸ਼ਾਂਤ ਸੰਸਕ੍ਰਿਤ ਦਾ ਲਫ਼ਜ਼ ਹੈ, ਉਹਦੇ ਤੋਂ ਸੰਤ ਬਣਿਆ ਹੈ। ਇੰਦਰੇ ਸ਼ਾਂਤ ਕਰਨੇ, ਮਨ ਸ਼ਾਂਤ ਕਰਨਾ ਸਭ ਤੋਂ ਔਖਾ ਹੈ। ਭਰਥਰੀ ਕਹਿੰਦੇ ਨੇ ਨਾ ਭ੍ਰਿਤਹਰ ਜੀ, ਮਨ ਰਿਪ ਜੀਤਾ ਸਭ ਰਿਪ ਜੀਤੇ, ਦੁਨੀਆ ਜਿੱਤਣੀ ਸੌਖੀ, ਮਨ ਨਹੀਂ ਜਿੱਤਿਆ ਜਾਂਦਾ। ਇੰਦਰੇ ਕਾਬੂ ਵਿੱਚ ਕਰਨੇ ਔਖੇ ਨੇ। ਸੰਤ ਐਵੇਂ ਦੋਵਾਂ ਅੱਖਰਾਂ ਦਾ ਹੀ ਲਫ਼ਜ਼ ਹੈ, ਪਰ ਸਭ ਤੋਂ ਔਖੀ ਅਵਸਥਾ ਹੈ। ਪ੍ਰਾਪਤ ਕਰਨੀ ਕਠਨ ਸੀ। ਕੁਤਰਕੀ ਪ੍ਰਚਾਰਕਾਂ ਨਾਰਾ ਹੀ ਲਾ ਦਿੱਤਾ ਵੀ ਸੰਤ ਹੁੰਦੇ ਹੀ ਨਹੀਂ। ਥੋੜੇ ਹੁੰਦੇ ਨੇ, ਹੁੰਦੇ ਜ਼ਰੂਰ ਨੇ, ਕੱਚ ਬਹੁਤਾ ਹੁੰਦਾ ਹੈ, ਹੀਰਿਆਂ ਦੀ ਗਿਣਤੀ ਥੋੜੀ ਹੁੰਦੀ ਹੈ। ਤੋ ਮਹਾਰਾਜ ਕਹਿੰਦੇ ਜਿੰਨੇ ਇੰਦਰੇ ਸ਼ਾਂਤ ਕੀਤੇ, ਜਿਹਦੀਆਂ ਅੱਖਾਂ ਰੱਜੀਆਂ ਨੇ, ਮਨ ਰੱਜਿਆ ਹੈ, ਜਿਹਦੇ ਹੱਥ ਪੈਰ ਕਾਬੂ ਵਿੱਚ ਨੇ, ਆਮ ਬੰਦੇ ਦੇ ਨਹੀਂ ਕਾਬੂ ਵਿੱਚ, ਚਾਹੁੰਦਾ ਕੁਝ ਹੋਰ ਹੈ, ਕਰ ਕੁਝ ਹੋਰ ਬੈਠਦਾ ਹੈ। ਦਵੈਤ ਦੀ ਭਾਵਨਾ ਹੁੰਦੀ ਹੈ, ਮਨ ਦਾ ਇੱਕ ਪੱਖ ਕਹਿ ਰਿਹਾ ਹੁੰਦਾ ਗਲਤ ਕੰਮ ਹੈ, ਨਹੀਂ ਕਰਨਾ, ਦੂਜਾ ਕਹਿੰਦਾ ਨਹੀਂ ਕਰਨਾ ਹੀ ਕਰਨਾ ਹੈ। ਕੋਈ ਕੰਟਰੋਲ ਨਹੀਂ ਹੈ ਆਪਣੇ ਇੰਦਰਿਆਂ ਤੇ। ਹਜੇ ਸੰਤ ਨਹੀਂ ਹੈ, ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਹਜੇ ਇਹ ਰਸਤੇ ਤੇ ਚੱਲ ਰਿਹਾ, ਪਾਂਧੀ ਹੋ ਸਕਦਾ ਹੈ, ਹਜੇ ਪਰਮਾਰਥ ਦੇ ਰਸਤੇ ਤੇ ਤੁਰ ਰਿਹਾ ਹੈ, ਹਜੇ ਮਹਾਪੁਰਸ਼ ਨਹੀਂ ਬਣਿਆ। ਤੋ ਜਿਹੜਾ ਮਹਾਪੁਰਸ਼ ਹੈ, ਜਿਹੜਾ ਸੰਤ ਹੈ, ਉਹ ਤੇ ਸ਼ਾਂਤ ਹੈ, ਉਹਦੇ ਮਨ ਇੰਦਰੇ ਕਾਬੂ ਵਿੱਚ ਨੇ। ਸ਼ਾਂਤ ਦਾ ਮਤਲਬ ਇਹ ਨਹੀਂ ਵੀ ਕੋਈ ਆਣ ਕੇ ਚਪੇੜ ਮਾਰੇ ਤੇ ਉਹ ਆਖੇ ਵੀ ਇਹ ਦੂਜੇ ਕੰਨ ਤੇ ਵੀ ਮਾਰ ਲੈ। ਸ਼ਾਂਤ ਦਾ ਭਾਵ ਹੈ ਮਨ ਕਾਬੂ 'ਚ ਕੀਤਾ ਹੋਇਆ ਹੈ।
ਇਹ ਗਾਂਧੀ ਵਰਗਿਆਂ ਦੀ ਮਰਿਆਦਾ ਹੋਵੇਗੀ, ਸਿੱਖੀ ਸਿਧਾਂਤ ਇਹ ਨਹੀਂ ਹੈ। ਸਿੱਖੀ ਸਿਧਾਂਤ ਇਹ ਹੈ ਵੀ ਜੇ ਕੋਈ ਫੁੱਲ ਬਣ ਕੇ ਮਿਲਦਾ ਤੇ ਫੁੱਲ ਬਣ ਜਾ, ਤੇ ਜੇ ਕੋਈ ਕੰਡਾ ਬਣ ਕੇ ਟੱਕਰਦਾ ਤੇ ਕੰਡਾ ਬਣ ਜਾ। ਪਹਿਲ ਕਰਨੀ ਨਹੀਂ ਤੇ ਭਾਜੀ ਫਿਰ ਐਵੇਂ ਸਿਰ ਨਾ ਚੜੀ ਰਵੇ, ਫਿਰ ਮੋੜਨੀ ਵੀ ਜ਼ਰੂਰ ਹੈ। ਆ ਉਹੀ ਦਿਹਾੜੇ ਚੱਲ ਰਹੇ ਨੇ ਨਾ। ਬੀਬੀ ਇੰਦਰਾ ਗਾਂਧੀ ਨੇ ਜਦੋਂ ਭਾਜੀ ਚਾੜੀ ਸੀ ਸਾਡਾ ਅਕਾਲ ਤਖਤ ਸਾਹਿਬ ਢਾਹ ਕੇ, ਤੇ ਫਿਰ ਸਤਵੰਤ ਸਿੰਘ ਬੇਅੰਤ ਸਿੰਘ ਨੇ ਭਾਜੀ ਲਾਹੀ ਸੀ ਦਿੱਲੀ ਦੇ ਵਿੱਚ। ਨਾ ਇੰਦਰਾ ਸਾਨੂੰ ਛੇੜਦੀ, ਨਾ ਅਸੀਂ ਬੀਬੀ ਇੰਦਰਾ ਨੂੰ ਛੇੜਦੇ। ਬੀਬੀ ਇੰਦਰਾ ਸਾਨੂੰ ਛੇੜ ਬੈਠੀ ਤੇ ਅਸੀਂ ਉਹਨੂੰ ਛੇੜਨਾ ਹੀ ਛੇੜਨਾ। ਸਿੱਖੀ ਦਾ ਸਿਧਾਂਤ ਇਹ ਹੈ, ਬਲਾ ਚਾਰਗੀ ਦਰਮਿਆਂ ਆਮਦਮ, ਬਾਤ ਤਦਬੀਰ ਤੀਰੋ ਤੁਫੰਗ ਆਮਦਮ। ਕਲਗੀਧਰ ਕਹਿੰਦੇ ਔਰੰਗਜ਼ੇਬ ਮੈਂ ਫਕੀਰ ਹਾਂ, ਮੈਂ ਕੀ ਕਰਨੇ ਹਥਿਆਰ, ਪਰ ਤੂੰ ਹਥਿਆਰ ਲੈ ਕੇ ਆਇਆ, ਮੈਂ ਹਥਿਆਰ ਉਠਾ ਲਏ। ਤੂੰ ਪ੍ਰੇਮ ਨਾਲ ਆਉਂਦਾ ਤੇ ਮੈਂ ਤੈਨੂੰ ਗਲ ਨਾਲ ਲਾ ਲੈਂਦਾ। ਸਿੱਖ ਕਦੇ ਵੀ ਪਹਿਲ ਨਹੀਂ ਕਰਦਾ, ਜੇ ਕੋਈ ਚੜ੍ਹ ਕੇ ਆਵੇ ਤੇ ਫਿਰ ਝੁਕਦਾ ਨਹੀਂ। ਮੈਂ ਇੱਕ ਪੜ੍ਹ ਰਿਹਾ ਸੀ ਉਹਨੂੰ ਵਿਦਵਾਨ ਨੂੰ, ਜਨਰਲ ਐਸ ਕੇ ਸਿਨਹਾ, ਜਿਹਨੂੰ ਬੀਬੀ ਇੰਦਰਾ ਗਾਂਧੀ ਨੇ ਆਖਿਆ ਸੀ ਤੂੰ ਆਰਮੀ ਚੀਫ, ਤੂੰ ਅਟੈਕ ਕਰਨਾ ਹਰਿਮੰਦਰ ਸਾਹਿਬ ਤੇ। ਉਹਨੇ ਕੰਨਾਂ ਨੂੰ ਹੱਥ ਲਾਏ, ਕਹਿੰਦਾ ਮੈਂ ਪਾਪ ਨਹੀਂ ਕਰਨਾ। ਦਸੰਬਰ ਉੱਨੀ ਸੌ ਚੁਰਾਸੀ ਦੀ ਤੂੰ ਇਲੈਕਸ਼ਨ ਜਿੱਤਣ ਲਈ ਜਾਣ ਕੇ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂ ਵਾਲੇ ਸੰਤਾਂ ਨੂੰ, ਹਿੰਦੂ ਵੀਰਾਂ ਦੇ ਅੱਗੇ ਆਪਣੇ ਮੀਡੀਏ ਰਾਹੀਂ ਡਿਫੇਮ ਕੀਤਾ ਹੋਇਆ ਹੈ ਵੀ ਉਹ ਅੱਤਵਾਦੀ ਨੇ, ਵੱਖਵਾਦੀ ਨੇ। ਭਿੰਡਰਾਂ ਵਾਲਿਆਂ ਕਦੇ ਵੀ ਨਹੀਂ ਆਖਿਆ ਵੱਖ ਹੋਣਾ ਹੈ, ਕਦੇ ਵੀ ਕਤਲੋ ਗਾਰਤ ਨਹੀਂ ਮਚਾਈ, ਉਹਨਾਂ ਤੇ ਕੋਈ ਕੇਸ ਨਹੀਂ ਹੈ। ਉਹ ਕਹਿੰਦਾ Sant Jarnail Singh was on defensive mode. ਹਥਿਆਰ ਉਹਨਾਂ ਇਸ ਲਈ ਨਹੀਂ ਰੱਖੇ ਅਕਾਲ ਤਖਤ ਸਾਹਿਬ ਬਈ ਅਸੀਂ ਲੜਨਾ ਹੈ, ਅਸੀਂ ਪਹਿਲ ਕਰਨੀ ਹੈ, ਧੱਕਾ ਕਰਨਾ ਹੈ, ਡਿਫੈਂਸ ਲਈ ਹਥਿਆਰ ਸੀ। ਕਹਿੰਦਾ ਇਹ ਤੇ ਸੰਤ jarnail singh ਹਥਿਆਰ ਲੈ ਕੇ ਅਕਾਲ ਤਖਤ ਉੱਨੀ ਸੌ ਤਿਰਾਸੀ ਦਸੰਬਰ ਲਾਸਟ ਵਿੱਚ ਬੈਠੇ ਨੇ। ਕੁਝ ਉਹਨਾਂ ਨਾਲ ਦੇ singh ਉੱਨੀ ਸੌ ਚੁਰਾਸੀ ਜਨਵਰੀ ਸ਼ੁਰੂ ਵਿੱਚ ਬੈਠੇ ਨੇ। ਬੀਬੀ ਇੰਦਰਾ ਗਾਂਧੀ ਨੇ ਸਰਸਵਾ ਵਿੱਚ ਉੱਨੀ ਸੌ ਬਿਆਸੀ ਅਕਤੂਬਰ ਦੇ ਮਹੀਨੇ, ਜੂਨ ਉੱਨੀ ਸੌ ਚੁਰਾਸੀ ਤੋਂ ਅਠਾਰਾਂ ਮਹੀਨੇ ਪਹਿਲਾਂ ਹੀ ਰੈਪਲੀਕਾ ਬਣਾ ਕੇ ਹਰਿਮੰਦਰ ਸਾਹਿਬ ਦਾ ਆਰਮੀ ਨੂੰ ਟ੍ਰੇਨਿੰਗ ਦਿਵਾਉਣੀ ਸ਼ੁਰੂ ਕਰ ਦਿੱਤੀ ਸੀ। ਕਹਿੰਦਾ ਇਹਦੇ ਅਠਾਰਾਂ ਮਹੀਨੇ ਪਹਿਲਾਂ ਤਿਆਰੀ ਹੈ ਤਖਤ ਢਾਉਣ ਦੀ, ਤੁਹਾਡੇ ਭਿੰਡਰਾਂ ਵਾਲੇ ਛੇ ਮਹੀਨੇ ਪਹਿਲਾਂ ਹਥਿਆਰ ਲੈ ਕੇ ਬੈਠੇ ਨੇ। ਕਹਿੰਦਾ ਕਮਲੇ ਸਿੱਖਾਂ ਨੂੰ ਸਮਝ ਹੀ ਨਹੀਂ ਹੈ, ਜੋ ਪਰੋਸ ਕੇ ਇੰਡੀਆ ਦਾ ਮੀਡੀਆ ਰੱਖ ਦਿੰਦਾ, ਆਪਣੇ ਨਾਇਕ ਨੂੰ ਖਲਨਾਇਕ ਸਮਝੀ ਜਾਂਦੇ ਨੇ। ਭਿੰਡਰਾਂ ਵਾਲਿਆਂ ਹਥਿਆਰ ਉਦੋਂ ਲਿਆਂਦੇ ਨੇ ਤਖਤ ਤੇ ਜਦੋਂ ਪਤਾ ਲੱਗ ਗਿਆ ਵੀ ਸਰਸਵਾ ਟ੍ਰੇਨਿੰਗ ਚੱਲ ਰਹੀ ਹੈ, ਸਾਡਾ ਤਖਤ ਢਹਿਣਾ ਹੀ ਢਹਿਣਾ ਹੈ। ਜਿਵੇਂ ਤੁਸੀਂ ਘਰ ਨੂੰ ਬਚਾਉਣ ਲਈ ਹਥਿਆਰ ਉਠਾਉਂਦੇ ਹੋ ਸੈਲਫ ਡਿਫੈਂਸ ਵਿੱਚ, ਉਹ ਕਹਿੰਦਾ ਭਿੰਡਰਾਂ ਵਾਲੇ ਨੇ ਹਥਿਆਰ ਚੁੱਕੇ ਨੇ।
ਉਹਨੇ ਕਿਹਾ ਸੀ ਮੈਂ ਹਮਲਾ ਨਹੀਂ ਕਰਨਾ, ਪ੍ਰੀ ਮੈਚਿਓਰ ਰਿਟਾਇਰਮੈਂਟ ਲੈ ਲਈ। ਬੀਬੀ ਇੰਦਰਾ ਗਾਂਧੀ ਨੇ ਫਿਰ ਜਨਰਲ ਵੈਦਿਆ ਨੂੰ ਚੁਣਿਆ ਸੀ। ਜੇ ਸੰਤ ਅੱਤਵਾਦੀ ਸੀ ਤੇ ਫਿਰ ਤੇ ਸਹੁੰ ਖਾਧੀ ਸੀ ਸਿਨਹਾ ਨੇ ਆਪਣੇ ਧਾਰਮਿਕ ਗ੍ਰੰਥ ਭਗਵਤ ਗੀਤਾ ਦੀ ਵੀ ਮੈਂ ਅੱਤਵਾਦੀਆਂ ਨੂੰ ਮਿਟਾਉਣਾ, ਕਿਉਂ ਸੰਤਾਂ ਦੇ ਸਾਹਮਣੇ ਜਾ ਕੇ ਨਾ ਲੜਿਆ? ਜਾਣਦਾ ਸੀ ਆਤੰਕਵਾਦੀ ਬੀਬੀ ਇੰਦਰਾ ਗਾਂਧੀ ਹੈ, ਭਿੰਡਰਾਂ ਵਾਲਾ ਨਹੀਂ। ਪਰ ਜਿਹਦਾ ਦੇਸ਼ ਹੈ, ਜਿਹਦਾ ਮੀਡੀਆ ਹੈ, ਜਿਹਦੇ ਨੈਸ਼ਨਲ ਚੈਨਲ ਨੇ, ਖਬਰ ਉਹੀ ਆਉਂਦੀ ਹੈ ਜੋ ਉਹਨਾਂ ਲਵਾਉਣੀ ਹੈ। ਤੇ ਤੁਹਾਡੇ ਵਰਗੇ ਕਈ ਲੋਕ ਉਹਨਾਂ ਦੇ ਪਿੱਛੇ ਤੁਰ ਪੈਂਦੇ ਨੇ, ਪਤਾ ਹੀ ਕੁਝ ਨਹੀਂ ਹੈ ਨਾਇਕ ਕੌਣ ਸੀ, ਖਲਨਾਇਕ ਕੌਣ ਸੀ। ਤੋ ਇਸ ਗੱਲ ਨੂੰ ਧਿਆਨ ਵਿੱਚ ਟਿਕਾ ਲਿਓ, ਪੂਰਾ ਸੰਤ ਝੁਕਦਾ ਨਹੀਂ ਹੈ, ਅੜਦਾ ਹੈ। ਹਾਂ, ਸ਼ਾਂਤ ਇਸ ਲਈ ਹੈ, ਨਾਮ ਦੇ ਅਭਿਆਸ ਨਾਲ ਉਹਨੇ ਸੰਤੋਖ ਹਾਸਲ ਕਰ ਲਿਆ, ਹੁਣ ਉਹਦੇ ਇੰਦਰੇ ਮਨ ਕਾਬੂ ਵਿੱਚ ਆਏ ਹੋਏ ਨੇ। ਜੇ ਬਾਬਾ jarnail singh bhindranwale ਸ਼ਾਂਤ ਨਾ ਹੁੰਦੇ ਨਾ, ਲੋਭ ਮੋਹ ਵਿੱਚ ਹੁੰਦੇ, ਤੇ ਮਿਲੀਅਨਸ ਆਫ ਡਾਲਰਸ ਇੰਦਰਾ ਗਾਂਧੀ ਦੇਣਾ ਚਾਹੁੰਦੀ ਸੀ, ਅਨੰਦਪੁਰ ਦਾ ਮਤਾ ਛੱਡ ਦਿਓ, ਆਪਣੇ ਹੱਕਾਂ ਦੀ ਗੱਲ ਛੱਡ ਦਿਓ। ਕਹਿੰਦੇ ਨਹੀਂ ਚਾਹੀਦੇ। ਘਰ ਕੱਚਾ ਸੀ ਬਾਬੇ ਭਿੰਡਰਾਂ ਵਾਲੇ ਦਾ, ਕਦੇ ਜਾ ਕੇ ਵੇਖ ਸਕਦੇ ਹੋ। ਜਿਹਦੇ ਕਦਮਾਂ ਤਲੇ ਲੱਖਾਂ ਰੁਪਈਆ ਸੰਗਤ ਚੜਾਉਂਦੀ ਹੈ, ਉਹਦਾ ਘਰ ਕੱਚਾ, ਪਕੜ ਹੀ ਨਹੀਂ ਹੈ। ਜੇ ਪਕੜ ਹੁੰਦੀ, ਸੈਂਤੀਆਂ ਵਰਿਆਂ ਦਾ ਨੌਜਵਾਨ ਸ਼ਹੀਦੀ ਪਾਉਣ ਲੱਗਾ ਹੈ, ਛੋਟੇ ਛੋਟੇ ਬੱਚੇ ਦੋ, ਭਾਈ ਈਸਰ singh, ਭਾਈ ਇੰਦਰਜੀਤ singh ਘਰ ਬੈਠੇ ਸੀ, ਨਾ ਘਰ ਵਾਲੀ ਦਾ ਮੋਹ ਆਇਆ ਨਾ ਬੱਚਿਆਂ ਦਾ ਮੋਹ ਆਇਆ, ਡੇਢ ਲੱਖ ਨਾਲ ਲੜ ਕੇ ਸ਼ਹੀਦੀ ਪਾ ਗਿਆ ਛੇ ਜੂਨ ਉੱਨੀ ਸੌ ਚੁਰਾਸੀ ਨੂੰ। ਐਵੇਂ ਨਾ ਡਰਿਆ ਕਰੋ, ਆਪਣੇ ਨਾਇਕਾਂ ਦੀ ਗੱਲ ਖੁੱਲ੍ਹ ਕੇ ਕਰਿਆ ਕਰੋ, ਮਰਦਾਂ ਦੀ ਬਾਤ ਖੁੱਲ੍ਹ ਕੇ ਕਰਿਆ ਕਰੋ। ਜਿਹੜਾ ਖਲਨਾਇਕ ਹੈ ਉਹਨੂੰ ਖਲਨਾਇਕ ਆਖੋ, ਐਵੇਂ ਆਪਣੇ ਨਾਇਕਾਂ ਨੂੰ ਖਲਨਾਇਕ ਨਾ ਆਖਿਆ ਕਰੋ। ਸੰਤ ਸ਼ਾਂਤ ਹੈ ਪਰ ਝੁਕਦਾ ਨਹੀਂ। ਖੈਰ, ਜਿਹੜਾ ਸ਼ਾਂਤ ਮਹਾਂਪੁਰਸ਼ ਹੈ, ਕਹਿੰਦੇ ਲੈ ਉਹਦੀ ਚਰਨ ਧੂੜੀ, ਕਰ ਕਿਰਪਾ ਮੋਹਿ ਸਾਰੰਗ ਪਾਣ, ਸੰਤਨ ਧੂਰ ਸਰਬ ਨਿਧਾਨ। ਐ ਅਕਾਲ ਪੁਰਖ ਧੂੜੀ ਮੈਨੂੰ ਦੇ, ਮੈਂ ਮਸਤਕ ਨੂੰ ਲਾਵਾਂ, ਮੈਨੂੰ ਸਾਰੇ ਹੀ ਖਜ਼ਾਨੇ ਮਿਲ ਜਾਣ। gurbani ਕਹਿੰਦੀ ਹੈ, ਸੰਤ ਕੀ ਧੂਰ ਮਿਟੈ ਅਗ ਕੋਟ, ਸੰਤ ਪ੍ਰਸਾਦ ਜਨਮ ਮਰਨ ਤੇ ਛੋੜ। ਜਿਹੜਾ ਸੰਤ ਦੀ ਧੂੜੀ ਇਸ਼ਨਾਨ ਕਰਦਾ ਉਹ ਮੁਕਤ ਹੁੰਦਾ ਹੈ। ਅੱਗੇ ਗੁਰਦੇਵ ਕਹਿੰਦੇ, ਮਨ ਤਨ ਅਰਪ ਧਰੇ ਗੁਰ ਆਗੈ, ਸਤ ਪਦਾਰਥ ਪਾਵੈ। ਜਿਹੜਾ ਮਨ ਕਰਕੇ ਗੁਰੂ ਦੇ ਆਖੇ ਚੱਲਦਾ ਹੈ, ਤਨ ਕਰਕੇ ਗੁਰੂ ਦੀ ਸੇਵਾ ਕਰਦਾ ਹੈ, ਗੁਰ ਪ੍ਰਸਾਦ ਨਿਰੰਜਨ ਪਾਵੋ, ਤਨ ਮਨ ਅਰਪੋ ਪੂਜ ਚੜਾਵੋ, ਉਹਨੂੰ ਪਰਮ ਪਦਵੀ ਮਿਲਦੀ ਹੈ ਸੰਤ ਦੀ, ਉਹਨੂੰ ਪਰਮ ਵਸਤੂ ਪ੍ਰਮਾਤਮਾ ਮਿਲ ਜਾਂਦਾ ਹੈ। ਜੋ ਜੋ ਸੁਨੈ ਪੇਖੈ ਲਾਏ ਸਰਦਾ, ਤਾਂ ਕਾ ਜਨਮ ਮਰਨ ਦੁਖ ਭਾਗੈ।
ਜਦੋਂ ਵੀ ਗੁਰੂ ਦੇ ਦਰ ਤੇ ਜਾਣਾ ਹੈ, ਸ਼ਰਧਾ ਦੇ ਸਹਿਤ, ਵਿਸ਼ਵਾਸ ਦੇ ਸਹਿਤ, ਸਤਿਕਾਰ ਦੇ ਸਹਿਤ ਜਾਣਾ ਹੈ। ਤੇ ਜਿਹੜਾ ਭਾਵਨਾ ਲੈ ਕੇ ਗੁਰੂ ਦੇ ਦਰ ਤੇ ਜਾਂਦਾ ਹੈ, ਉਹਦਾ ਜੰਮਣ ਤੇ ਮਰਨ ਭਾਈ ਜੀ ਕਟਿਆ ਜਾਂਦਾ ਹੈ। ਉਹ ਚੁਰਾਸੀ ਲੱਖ ਜੂਨਾਂ ਵਿੱਚ ਨਹੀਂ ਆਉਂਦਾ। ਐਸੀ ਨਿਰਤ ਨਰਕ ਨਿਵਾਰੈ, ਨਾਨਕ ਗੁਰਮੁਖ ਜਾਗੈ। ਨਾਮ ਦਾ ਨਾਚ ਜਿਹਨੇ ਨੱਚਿਆ, ਉਹਨੇ ਨਰਕ ਨਿਵਾਰ ਲਿਆ। ਉਹ ਨਰਕਾਂ ਵਿੱਚ ਨਹੀਂ ਜਾਵੇਗਾ ਜਿੱਥੇ ਪਾਪੀਆਂ ਦੇ ਸੂਖਸ਼ਮ ਸਰੀਰ ਲਿਜਾਏ ਜਾਂਦੇ ਨੇ, ਜਾਂ ਨਰਕ ਤੋਂ ਭਾਵ ਦੁੱਖ ਵੀ ਹੈ, ਉਹ ਦੁੱਖਾਂ ਵਿੱਚ ਨਹੀਂ ਆਵੇਗਾ। ਕਈ ਕੋਟ ਜਨਮਹਿ ਜੀਵਹਿ ਮਰਹਿ, ਕਈ ਕੋਟ ਬਹੁ ਜੋਨੀ ਫਿਰਹਿ, ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ। ਕਰੋੜਾਂ ਜੀਵ ਨਰਕ ਵਿੱਚ ਪਾਏ ਜਾਂਦੇ ਨੇ। Millions of people dwell in heaven and hell. ਨਰਕ ਸਵਰਗ ਵਿੱਚ ਲੋਕ ਜਾਂਦੇ ਨੇ। ਕੌਣ ਮੁਕਤ ਹੈ? ਮਹਾਰਾਜ ਕਹਿੰਦੇ ਨੇ, ਹਰ ਭਗਤਾਂ ਨੂੰ ਦੇ ਪਿਆਰ ਕਰ ਅੰਗ ਨਿਸਤਾਰਿਅਨ, ਪਾਪੀਆਂ ਨੂੰ ਨਾ ਦੇਈ ਥਿਰ ਰਹਿਣ ਚੁਣ ਨਰਕ ਘੋਰ ਚਾਲਿਅਨ। ਪਾਪੀ ਨਰਕਾਂ 'ਚ ਜਾਂਦਾ ਹੈ ਤੇ ਪੁੰਨੀ ਮੁਕਤ ਹੁੰਦਾ ਹੈ। ਜਿਹੜਾ ਗੁਰੂਦੇਵ ਦੇ ਹੁਕਮ ਵਿੱਚ ਚੱਲਿਆ, ਮਨ ਨੂੰ ਜਿਹਨੇ ਗਿਆਨ ਦੇ ਸਹਿਤ ਪ੍ਰਕਾਸ਼ ਕਰ ਲਿਆ, ਉਹਦਾ ਉਪਦੇਸ਼ ਦੁਨੀਆ ਮੰਨਦੀ ਹੈ, ਉਹ ਮੁਕਤ ਹੈ।